ਪ੍ਰਭੂ ਯਿਸੂ ਮਸੀਹ ਜੀ ਨੇ ਐਂਡ ਦੇ ਵਿੱਚ ਇੱਕ ਸ਼ਬਦ ਬੋਲਿਆ, ਪੂਰਾ ਹੋਇਆ, ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਅਰਥ ਰੱਖਦਾ ਆ। ਪੂਰਾ ਹੋਇਆ। ਜਦੋਂ ਪ੍ਰਭੂ ਯਿਸੂ ਮਸੀਹ ਜੀ ਨੇ ਅੰਨ੍ਹਿਆਂ ਨੂੰ ਚੰਗਿਆਂ ਕੀਤਾ, ਉਹਨੇ ਨਹੀਂ ਕਿਹਾ ਪੂਰਾ ਹੋਇਆ। ਜਦੋਂ ਪ੍ਰਭੂ ਯਿਸੂ ਮਸੀਹ ਜੀ ਨੇ ਲੰਗੜਿਆਂ ਨੂੰ ਤੁਰਦਾ ਕੀਤਾ, ਉਦੋਂ ਵੀ ਨਹੀਂ ਕਿਹਾ ਪੂਰਾ ਹੋਇਆ। ਪਰ ਪ੍ਰਭੂ ਯਿਸੂ ਮਸੀਹ ਨੇ ਕਦੋਂ ਕਿਹਾ ਪੂਰਾ ਹੋਇਆ? ਜਦੋਂ ਸਲੀਬ ਦੇ ਉੱਤੇ ਸਾਡੇ ਸ਼ਰਾਪ ਚੱਕ ਲਏ, ਉਸ ਵੇਲੇ ਕਿਹਾ ਪੂਰਾ ਹੋਇਆ। ਇੰਗਲਿਸ਼ ਦੇ ਵਿੱਚ ਲਿਖਿਆ it is finished, ਪਰ ਤੁਹਾਨੂੰ ਪਤਾ ਗ੍ਰੀਕ ਦੇ ਵਿੱਚ ਇਹ ਸ਼ਬਦ ਨੂੰ ਲਿਖਿਆ ਹੋਇਆ ਆ Tetelestai। ਜਿਹੜਾ ਸ਼ਬਦ ਆ Tetelestai, ਇਹ ਸ਼ਬਦ ਉਦੋਂ ਬੋਲਿਆ ਜਾਂਦਾ ਆ ਜਦੋਂ ਮਾਲਕ ਨੇ ਨੌਕਰ ਨੂੰ ਬਹੁਤ ਹੀ ਔਖਾ ਤੇ ਵੱਡਾ ਕੰਮ ਦਿੱਤਾ ਹੋਵੇ ਅਤੇ ਨੌਕਰ ਪੂਰਾ ਜ਼ੋਰ ਲਾ ਕੇ ਪੂਰੇ ਦਿਲ ਨਾਲ ਉਸ ਕੰਮ ਨੂੰ ਪੂਰਾ ਕਰਕੇ ਮਾਲਕ ਦੇ ਅੱਗੇ ਜਦੋਂ ਪੇਸ਼ ਹੁੰਦਾ ਨਾ, ਉਹ ਜਾ ਕੇ ਕਹਿੰਦਾ Tetelestai, ਕਿ ਹੇ ਮਾਲਕ, ਜੋ ਤੂੰ ਮੈਨੂੰ ਔਖਾ ਕੰਮ ਦਿੱਤਾ ਸੀ, ਮੈਂ ਪੂਰੀ ਰੀਝ ਨਾਲ ਉਹਨੂੰ ਜਿਹੜਾ ਆ ਪੂਰਾ ਕਰ ਦਿੱਤਾ ਆ। ਸੋ ਕਈ ਲੋਕੀ ਕਹਿੰਦੇ ਪ੍ਰਭੂ ਯਿਸੂ ਮਸੀਹ ਨੇ ਪੂਰਾ ਹੋਇਆ ਸ਼ਬਦ ਦਾ ਸੀ ਕਿ ਇਨਫ, ਕਿ ਬਸ ਹੋ ਗਈ ਉਹਦੀ, ਹੁਣ ਹੋਰ ਨਹੀਂ, ਪੂਰਾ ਹੋ ਗਿਆ, ਇੰਨਾ ਹੀ ਕਰ ਸਕਦਾ ਸੀ। ਨੋ, ਉਹਨੇ ਪੂਰਾ ਹੋਇਆ ਨਹੀਂ, ਉਹਨੇ ਸ਼ਬਦ ਬੋਲਿਆ ਸੀ Tetelestai ਗ੍ਰੀਕ ਲੈਂਗੁਏਜ ਦੇ ਵਿੱਚ। ਜਦੋਂ ਇਹ ਸ਼ਬਦ ਦਾ ਮੋਸਟਲੀ ਇੰਤਜ਼ਾਮ ਕੀਤਾ ਜਾਂਦਾ, ਜੇਕਰ ਕੋਈ ਸਟੂਡੈਂਟਸ ਆ ਜਿਨ੍ਹਾਂ ਨੂੰ ਬਹੁਤ ਔਖੀ ਅਸਾਈਨਮੈਂਟ ਦਿੱਤੀ ਜਾਵੇ, ਬਹੁਤ ਔਖਾ ਕੰਮ ਦਿੱਤਾ ਜਾਵੇ, ਜਦੋਂ ਉਹ ਉਸ ਕੰਮ ਨੂੰ ਪੂਰਾ ਕਰ ਲੈਂਦੇ, ਉਹ ਆਪਣੇ ਟੀਚਰ ਨੂੰ ਵੀ ਆਣ ਕੇ ਇਦਾਂ ਹੀ ਕਹਿੰਦੇ Tetelestai। ਜਾਂ ਜਦੋਂ ਕੋਈ ਬਹੁਤ ਵੱਡਾ ਕੋਈ ਸੌਦਾ ਕਰਨਾ ਜਾਂ ਕੋਈ ਡੀਲ ਕਿਸੇ ਸਧਾਰਨ ਤਰੀਕੇ ਨਾਲ ਹੋ ਹੀ ਨਹੀਂ ਰਹੀ, ਪਰ ਕੋਈ ਬੰਦਾ ਜਾ ਕੇ ਉਹ ਡੀਲ ਨੂੰ ਫਿਕਸ ਕਰ ਲੈਂਦਾ ਜਿਹੜੀ ਆਲਮੋਸਟ ਇੰਪੋਸੀਬਲ ਵਰਗੀ ਆ, ਤੇ ਉਹ ਡੀਲ ਡਨ ਹੋਣ ਦੇ ਬਾਅਦ 'ਚ ਸ਼ਬਦ ਬੋਲਿਆ ਜਾਂਦਾ Tetelestai। ਤੁਹਾਨੂੰ ਸਮਝ ਲੱਗੀ ਇਹਦਾ ਅਰਥ? ਜਦੋਂ ਔਖੇ ਤੋਂ ਔਖਾ ਕੰਮ ਪੂਰਾ ਕਰ ਲਿਆ ਜਾਵੇ, ਉਦੋਂ ਇਹ ਸ਼ਬਦ ਬੋਲਿਆ ਜਾਂਦਾ। ਕਿਹੜਾ ਸ਼ਬਦ?
Tetelestai. ਤਾਂ ਇਹ ਸ਼ਬਦ ਬੋਲਿਆ ਸੀ ਪ੍ਰਭੂ ਯਿਸੂ ਮਸੀਹ ਜੀ ਨੇ ਆਪਣੇ ਪਿਤਾ ਦੇ ਅੱਗੇ ਕਿ ਹੇ ਪਿਤਾ, ਉਹ ਜਿਹੜਾ ਕੰਮ ਔਖਾ ਸੀ, ਉਹ ਜਿਹੜਾ ਕੰਮ ਵੱਡਾ ਸੀ, ਉਹ ਜਿਹੜਾ ਸੌਦਾ ਅਸੰਭਵ ਜਿਹਾ ਸੀ, ਮੈਂ ਪੂਰੀ ਦਿਲ ਜਾਨ ਦੇ ਨਾਲ ਉਹ ਪੂਰਾ ਕਰ ਲਿਆ ਆ। ਹਾਲੇਲੂਇਆ। ਤਾਂ ਉਹਨੇ ਕਿਹਾ ਸੀ ਪੂਰਾ ਹੋਇਆ, ਕਿਉਂਕਿ ਅੰਨਿਆਂ ਦੀਆਂ ਅੱਖਾਂ ਖੋਲਣਾ ਪ੍ਰਭੂ ਯਿਸੂ ਜੀ ਦੇ ਲਈ ਕੋਈ ਬਹੁਤ ਵੱਡਾ ਜਿਹੜਾ ਸੀ ਕੰਮ ਨਹੀਂ ਸੀ। ਮੁਰਦੇ ਨੂੰ ਹਾਕ ਮਾਰ ਕੇ ਜਵਾਲਣਾ ਵੀ ਪ੍ਰਭੂ ਯਿਸੂ ਜੀ ਦੇ ਲਈ ਕੋਈ ਬਹੁਤ ਵੱਡਾ ਕੰਮ ਨਹੀਂ ਸੀ। ਉਹ ਤਾਂ ਅਨੋਇੰਟਿੰਗ ਹੀ ਇੰਨੀ ਸੀ ਉਹਦੇ ਅੰਦਰ ਕਿ ਜੇ ਉਹ ਸ਼ਬਦ ਬੋਲ ਦੇਵੇ, ਉਹ ਸ਼ਬਦ ਜੀ ਉੱਠਦਾ ਸੀ। ਜਿਹਨੂੰ ਉਹ ਹੱਥ ਲਾ ਲਵੇ, ਉਹ ਬੰਦਾ ਜੀ ਉੱਠਦਾ ਸੀ। ਲੰਗੜੇ ਚੱਲ ਪੈਂਦੇ ਸੀ, ਕੋਹੜੀ ਸ਼ੁੱਧ ਹੋ ਜਾਂਦੇ ਸੀ। ਉਹ ਤਾਂ ਸਾਮਰਥ ਹੀ ਇੰਨੀ ਸੀ, ਮਸਹ ਹੀ ਇੰਨਾ ਸੀ। ਪਰ ਕੰਮ ਤੇ ਵੱਡਾ ਇਹ ਸੀ ਕਿ ਪਾਪੀਆਂ ਦੇ ਪਾਪਾਂ ਨੂੰ ਆਪਣੇ ਪਿੰਡੇ ਉੱਤੇ ਚੱਕਣਾ ਤੇ ਉਹਨਾਂ ਦੀ ਮੌਤ ਦੇ ਬੋਝ ਨੂੰ ਚੱਕਣਾ, ਔਰ ਉਹ ਸਜ਼ਾ ਜਿਹੜਾ ਗੁਨਾਹ ਕੀਤਾ ਹੀ ਨਹੀਂ, ਉਸ ਸਜ਼ਾ ਨੂੰ ਆਪਣੇ ਉੱਤੇ ਝੱਲਣਾ। ਕੰਮ ਤਾਂ ਇਹ ਵੱਡਾ ਸੀ। ਔਰ ਇਹ ਵੱਡਾ ਕੰਮ ਜਿਸ ਦਿਨ ਪੂਰਾ ਕਰ ਲਿਆ, ਜਿਸ ਪਲ ਪੂਰਾ ਕਰ ਲਿਆ, ਉਸ ਵੇਲੇ ਪ੍ਰਭੂ ਯਿਸੂ ਜੀ ਨੇ ਕਿਹਾ ਪੂਰਾ ਹੋਇਆ। ਹਾਲੇਲੂਇਆ। ਔਰ ਫਿਰ ਪ੍ਰਭੂ ਜੀ ਨੇ ਬਦਨ ਦੇ ਵਿੱਚ ਆਪਣੇ ਪ੍ਰਾਣ ਤਿਆਗ ਦਿੱਤੇ। ਔਰ ਵਚਨ ਦੇ ਵਿੱਚ ਲਿਖਿਆ ਆ, ਕਹਿੰਦੇ ਜਿੱਦਾਂ ਹੀ ਪ੍ਰਭੂ ਯਿਸੂ ਮਸੀਹ ਜੀ ਨੇ ਜਾਨ ਦਿੱਤੀ, ਹੈਕਲ ਦਾ ਪਰਦਾ ਫਟ ਗਿਆ, ਦੋ ਫਾੜ ਹੋ ਗਿਆ। ਉਹਦਾ ਮਤਲਬ ਹੀ ਇਹ ਸੀਗਾ ਕਿ ਹੁਣ ਮਨੁੱਖਾਂ ਦਾ ਮੇਲ ਪਰਮੇਸ਼ਵਰ ਦੇ ਨਾਲ ਹੋਣ ਦਾ ਰਾਹ ਖੁੱਲ ਗਿਆ ਹੈ, ਕਿਉਂਕਿ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਰਾਹ, ਸੱਚਾਈ ਤੇ ਜੀਵਨ ਮੈਂ ਹਾਂ। ਉਹ ਰਾਹ ਹੀ ਸਾਡੇ ਲਈ ਬਣਾਉਣ ਆਏ ਸੀ, ਉਹ ਸਾਨੂੰ ਜੀਵਨ ਦੇਣ ਦੇ ਲਈ ਆਏ ਅਤੇ ਉਹ ਸਾਡੇ ਉੱਤੇ ਆਪਣੀ ਸੱਚਾਈ ਨੂੰ ਪ੍ਰਗਟ ਕਰਕੇ ਗਏ। ਸਧਾਰਨ ਤੌਰ ਤੇ ਪਹਿਲਿਆਂ ਸਮਿਆਂ ਦੇ ਵਿੱਚ ਕੋਈ ਵੀ ਮਨੁੱਖ ਮਿਲਾਪ ਦੇ ਤੰਬੂ ਦੇ ਅੰਦਰ ਪਰਮੇਸ਼ਵਰ ਦੀ ਹਜ਼ੂਰੀ 'ਚ ਮਿਲਣ ਲਈ ਨਹੀਂ ਜਾ ਸਕਦਾ ਸੀ। ਸਿਰਫ ਮਹਾਜਾਜਕ ਮੋਸਟ ਹੋਲੀ ਪਲੇਸ ਵਿੱਚ ਜਾਂਦਾ ਸੀ, ਜਾਜਕ ਉਸ ਤੋਂ ਪਿਛਲੇ ਜਿਹੜੇ ਥਾਂ ਸੀ ਉਹਨਾਂ ਵਿੱਚ ਰਹਿੰਦੇ ਸੀ, ਔਰ ਬਹੁਤ ਸਾਰੇ ਲੋਕ ਤਾਂ ਬਾਹਰ ਵਿਹੜਿਆਂ ਵਿੱਚ ਹੀ ਰਹਿ ਜਾਂਦੇ ਸੀ। ਪਰ ਜਿਸ ਦਿਨ ਸਾਡੇ ਗੁਨਾਹ ਚੱਕ ਕੇ ਪ੍ਰਭੂ ਯਿਸੂ ਮਸੀਹ ਜੀ ਸਲੀਬ ਦੇ ਉੱਤੇ ਬਲੀਦਾਨ ਹੋ ਗਏ, ਉਸ ਦਿਨ ਉਹ ਪਰਦਾ ਜਿਹੜਾ ਲੋਕਾਂ ਵਿੱਚ ਸੀ ਔਰ ਪਰਮੇਸ਼ਵਰ ਦੇ ਵਿਚਕਾਰ ਕਾਇਮ ਕੀਤਾ ਗਿਆ ਸੀ, ਉਹ ਪਰਦਾ ਫਟ ਗਿਆ, ਕਿਉਂਕਿ ਗੁਨਾਹ ਹੀ ਆ ਜਿਹੜੇ ਸਾਡੇ ਵਿਚਕਾਰ ਤੇ ਪਰਮੇਸ਼ਵਰ ਦੇ ਵਿੱਚ ਦੂਰੀ ਪਾਉਂਦੇ ਆ। ਵਚਨ ਦੇ ਵਿੱਚ ਲਿਖਿਆ, ਤੁਹਾਡੇ ਗੁਨਾਹਾਂ ਨੇ ਤੁਹਾਡੇ ਵਿਚਕਾਰ ਤੇ ਮੇਰੇ ਵਿਚਕਾਰ ਦੂਰੀ ਪਾਈ ਹੋਈ ਆ। ਜਿੱਦਣ ਪ੍ਰਭੂ ਨੇ ਗੁਨਾਹ ਚੱਕ ਲਏ, ਉਦਣ ਉਹ ਪਰਦਾ ਫਟ ਗਿਆ।
ਕੀ ਤੁਹਾਡੇ ਦਰਮਿਆਨ ਤੇ ਪਰਮੇਸ਼ਵਰ ਦੇ ਦਰਮਿਆਨ ਪਰਦਾ ਫਟ ਚੁੱਕਾ ਆ ਕਿ ਪਰਦਾ ਬਣਿਆ ਹੋਇਆ ਆ? ਜੇ ਤਾਂ ਫਟ ਚੁੱਕਿਆ ਆ, ਫੇਰ ਤਾਂ ਬਹੁਤ ਖੁਸ਼ੀ ਵਾਲੀ ਗੱਲ ਆ, ਪਰ ਜੇ ਅਜੇ ਵੀ ਪਰਦਾ ਬਣਿਆ ਹੋਇਆ ਆ, ਇਹਦਾ ਮਤਲਬ ਤੁਹਾਡੇ ਗੁਨਾਹ ਜਿਹੜੇ ਆ ਅਜੇ ਤੁਹਾਡੇ ਜੀਵਨ ਦੇ ਵਿੱਚ ਬਾਕੀ ਆ। ਅੱਜ ਉਹਨਾਂ ਗੁਨਾਹਾਂ ਤੋਂ ਤੌਬਾ ਕਰੋ, ਅੱਜ ਪਸ਼ਚਾਤਾਪ ਕਰੋ। ਗੁਨਾਹ ਕਰਕੇ ਬਾਰ-ਬਾਰ ਪ੍ਰਭੂ ਯਿਸੂ ਮਸੀਹ ਨੂੰ ਸਲੀਬ ਉੱਤੇ ਨਾ ਲੈ ਕੇ ਜਾਓ। ਉਹਨੇ ਇੱਕ ਵਾਰੀ ਸਾਡੇ ਗੁਨਾਹਾਂ ਨੂੰ ਚੱਕ ਲਿਆ ਆ, ਹੁਣ ਅਸੀਂ ਤੌਬਾ ਕਰਨੀ ਆ, ਹੁਣ ਅਸੀਂ ਗੁਨਾਹਾਂ ਨੂੰ ਮੰਨਣਾ ਆ ਤੇ ਉਹਨੇ ਸਾਨੂੰ ਗੁਨਾਹ ਜਿਹੜੇ ਆ ਬਖਸ਼ ਦੇਣੇ ਆ। ਹਾਲੇਲੂਇਆ। ਸੋ ਪ੍ਰਭੂ ਯਿਸੂ ਮਸੀਹ ਜੀ ਦਾ ਇਸ ਸੰਸਾਰ ਉੱਤੇ ਆਉਣ ਦਾ ਕਾਰਨ ਮਨੁੱਖ ਜਾਤੀ ਨੂੰ ਪਾਪ ਤੋਂ ਮੁਕਤ ਕਰਨਾ ਸੀ ਔਰ ਪਰਮੇਸ਼ਵਰ ਦੇ ਨਾਲ ਮਿਲਾਉਣ ਦਾ ਜ਼ਰੀਆ ਬਣਨਾ ਸੀਗਾ। ਇਸ ਲਈ ਪ੍ਰਭੂ ਯਿਸੂ ਮਸੀਹ ਆਏ। ਉਹਨੇ ਤੁਹਾਡੇ ਪਾਪ ਵੀ ਚੱਕ ਲਏ, ਸਾਡੇ ਪਾਪ ਵੀ ਚੱਕ ਲਏ। ਵਚਨ ਦੇ ਵਿੱਚ ਲਿਖਿਆ, ਜਿੰਨੇ ਵੀ ਉਹਦੇ ਉੱਤੇ ਵਿਸ਼ਵਾਸ ਕਰਨਗੇ ਉਹ ਨਾਸ਼ ਨਹੀਂ ਹੋਣਗੇ, ਸਦਾ ਦਾ ਜੀਵਨ ਪ੍ਰਾਪਤ ਕਰਨਗੇ। ਹਾਲੇਲੂਇਆ। ਸੋ ਪ੍ਰਭੂ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਉੱਤੇ ਬਣੀ ਰਹੇ। ਆਮੇਨ।